ਉੱਥੇ ਵੀ ਖੇਡ ਲੱਗਦੀ ਸੀ, ਕਸਰ ਦੀ ਕਹਾਣੀ ਬਣਦੀ ਸੀ। ਪੂਜਾ ਨਾਂ ਕਿਹਦਾ ਹੈ? ਹਾਂਜੀ, ਚੱਲ। ਇੱਕ ਦੋ, ਦੋ ਕਮਰੇ ਕਿੱਥੇ ਹੈ? ਹਾਂਜੀ, ਇੱਕ ਦੇਗ ਕਿੱਥੇ ਲੱਗੀ ਹੈ? ਕੀ ਕਹਿਣਾ ਮੈਂ? ਇੱਕ ਦੇਗ ਕਿੱਥੇ ਲੱਗੀ ਹੈ? ਫੇਰ ਫਕਰਾ, ਇੱਕ ਲਵੇਰਾ ਕਿੱਥੇ ਮਰ ਗਿਆ ਸੀ? ਪਸ਼ੂ ਕਿੱਥੇ ਮਰ ਗਿਆ ਸੀ? ਧੂਣਾ ਕਿੱਥੇ ਲੱਗਿਆ? ਕੰਧ ਦੇ ਨਾਲ ਲੱਗਿਆ। ਗੱਲ ਪੱਕੀ ਹੈ? ਰਾਜੂ ਜਾਂ ਕ੍ਰਿਸ਼ਨ ਨਾਂ ਕਿਹਦਾ ਹੈ? ਕੌਣ ਹੈ? ਚੱਲ। ਸਰੀਰ ਦੇ ਵਿੱਚ ਦਿੱਕਤ ਪਈ ਨੂੰ ਕਾਫੀ ਸਮਾਂ ਹੋ ਚੁੱਕਿਆ ਹੈ। ਦਵਾਈ ਲੈ ਕੇ ਵੇਖ ਲਈ, ਰੱਬ ਰੱਬ ਕਰਵਾ ਕੇ ਵੇਖ ਲਏ, ਕਿਸੇ ਪਾਸੇ ਕੋਈ ਆਰਾਮ ਨਹੀਂ ਆਇਆ। ਇੱਕ ਦੋ, ਦੋ ਭਾਈ ਕੌਣ ਹੈ? ਕ੍ਰਿਸ਼ਨ ਨਾਮ ਕਿਹਦਾ ਹੈ? ਰਾਜੂ ਜਾਂ ਕ੍ਰਿਸ਼ਨ ਨਾਂ ਕਿਹਦਾ ਹੈ? ਕੌਣ ਹੈ? ਚੱਲ। ਰਾਜੂ ਨਾਮ ਹੈ। ਰਾਜੂ ਕੇ ਪਰਿਵਾਰ ਦੇ ਵਿੱਚ ਵੀ ਦਿੱਕਤਾਂ ਚੱਲਦੀਆਂ। ਕੀ ਕਹਿਣਾ ਮੈਂ? ਜਿਹੜਾ ਮੈਂ ਨਾਮ ਬੋਲਿਆ ਰਾਜੂ, ਰਾਜੂ ਕੇ ਪਰਿਵਾਰ ਦੇ ਵਿੱਚ ਵੀ ਤੁਹਾਡੇ ਵਾਂਗੂ ਦਿੱਕਤਾਂ ਚੱਲਦੀਆਂ, ਚੱਲਦੀਆਂ ਸੀਗੀਆਂ ਤੇ ਅੱਜ ਵੀ ਚੱਲੀ ਜਾਂਦੀਆਂ। ਇੱਕ ਸਰੀਰ ਤੁਹਾਡਾ ਨਹੀਂ ਸਹੀ ਰਹਿੰਦਾ, ਇੱਕ ਦਾ ਸਰੀਰ ਹੋਰ ਨਹੀਂ ਸਹੀ ਰਹਿੰਦਾ, ਉਹ ਕੌਣ ਹੈ? ਘਬਰਾਹਟ ਹੁੰਦੀ ਹੈ, ਗੁੱਸਾ ਆਉਂਦਾ, ਲੜਾਈ ਝਗੜਾ ਕਰਦੇ ਆ, ਕੌਣ ਕਰਦਾ? ਤੁਹਾਡੀ ਮਾਤਾ ਜੀ ਕਰਦੇ ਆ। ਇੱਕ ਦੋ, ਦੋ ਕਮਰੇ ਕਿੱਥੇ ਹੈ? ਹਾਂਜੀ, ਇੱਕ ਦੇਗ ਕਿੱਥੇ ਲੱਗੀ ਹੈ? ਕੀ ਕਹਿਣਾ ਮੈਂ? ਇੱਕ ਦੇਗ ਕਿੱਥੇ ਲੱਗੀ ਹੈ? ਫੇਰ ਫਕਰਾ, ਇੱਕ ਲਵੇਰਾ ਕਿੱਥੇ ਮਰ ਗਿਆ ਸੀ? ਪਸ਼ੂ ਕਿੱਥੇ ਮਰ ਗਿਆ ਸੀ? ਧੂਣਾ ਕਿੱਥੇ ਲੱਗਿਆ? ਕੰਧ ਦੇ ਨਾਲ ਲੱਗਿਆ। ਗੱਲ ਪੱਕੀ ਹੈ?
ਹਾਂਜੀ।
ਚੱਲ ਬਾਬਾ।
ਆ ਪੁੱਠਾ ਕੱਢਦਾ ਬੱਦਲ ਵਾਂਗੂ ਗੱਜਦਾ, ਕੱਢਦਾ ਬੱਦਲ ਵਾਂਗੂ ਗੱਜਦਾ। ਬਾਬਾ ਸਾਡਾ, ਬਾਬਾ ਸਾਡਾ, ਬਾਬਾ ਸਾਡਾ ਜਿਹਦੇ ਰੋਣ ਵਰਗਾ ਵੀ ਜਿੱਥੇ ਵੱਜਦਾ, ਵੱਜਦਾ ਕਸਰ ਨਾ ਕੋਈ ਛੱਡਦਾ ਜੀ ਜਿੱਥੇ ਵੱਜਦਾ, ਵੱਜਦਾ ਕਸਰ ਨਾ ਕੋਈ ਛੱਡਦਾ ਜੀ ਜਿੱਥੇ ਵੱਜਦਾ।
ਧੂਣੇ ਦੀ ਸੇਵਾ ਤੁਹਾਡਾ ਪਿਤਾ ਜੀ ਕਰਦੇ ਹੈਗੇ। ਕਾਫੀ ਸਮਾਂ ਹੋ ਗਿਆ, ਗੋਲ ਧੂਣਾ ਲੱਗਿਆ, ਇੱਕ ਚਮਟਾ ਲੱਗਿਆ, ਇੱਕ ਤਰਸੂਲ ਲੱਗੀ ਹੈ, ਇੱਕ ਕਮੰਡਲ ਪਿਆ ਤੇ ਇੱਕ ਖੜਾਵਾਂ ਪਈਆਂ। ਬੋਲੋ, ਸੱਚ ਹੈ? ਦੋ ਜੋਤਾਂ ਕਿੱਥੇ ਜਗਦੀਆਂ ਸੀ? ਭੈਰੋਂ ਜੀ ਨੂੰ ਕੌਣ ਮੰਨਦਾ ਸੀ? ਮਾਤਾ ਕਾਲਕਾ ਨੂੰ ਕੌਣ ਮੰਨਦਾ ਸੀ? ਮੰਨੀ ਜਾਂਦੇ ਹੋ, ਰੱਬ ਰੱਬ ਕਰੀ ਜਾਂਦੇ ਹੋ, ਤਾਂ ਵੀ ਘਰ ਦੇ ਵਿੱਚ ਦਿੱਕਤਾਂ ਚੱਲੀ ਜਾਂਦੀਆਂ। ਆਈ ਗੱਲ ਹੈ। ਪਿੱਤਰ ਨੂੰ ਕਿਹਨੇ ਮੰਨਿਆ? ਕਿਉਂ ਲੱਗਦਾ ਕੋਈ ਪਿੱਤਰ ਆ ਜੋ ਤੁਹਾਡਾ ਚਾਚਾ ਹੈ? ਪੁਰਾਣੇ ਮੰਨੀ ਜਾਂਦੇ ਹੋ, ਪਰ ਆਹ ਤੁਹਾਡੇ ਘਰ ਦੇ ਵਿੱਚ ਮਮਤਾ ਨਾਮ ਨੂੰ ਕਸਰ ਹੁੰਦੀ ਸੀ, ਕਸਰ ਹੁੰਦੀ ਰਹੀ ਹੈ। ਜਦੋਂ ਦੇ ਵਿਆਹ ਕੇ ਆਏ ਉਦੋਂ ਦੀ ਕਸਰ ਹੋਣ ਲੱਗੀ ਹੈ, ਉਸ ਤੋਂ 10 ਦਿਨ ਬਾਅਦ। ਸੱਚ ਹੈ? ਦੰਦਲਾਂ ਪੈ ਜਾਂਦੀਆਂ ਸੀ, ਗੁੰਮਸ਼ੁੰਮ ਹੁੰਦਾ ਸੀ, ਕੌਣ ਹੁੰਦਾ ਸੀ? ਤੁਸੀਂ ਹੁੰਦੇ ਸੀ। ਲੈ ਕੇ ਖਬਰ ਬਾਬਾ।
ਹਾਂਜੀ। ਪੁੱਠਾ ਕੱਢਦਾ ਬੱਦਲ ਵਾਂਗੂ ਗੱਜਦਾ, ਕੱਢਦਾ ਬੱਦਲ ਵਾਂਗੂ ਗੱਜਦਾ। ਬਾਬਾ ਸਾਡਾ, ਬਾਬਾ ਸਾਡਾ, ਬਾਬਾ ਸਾਡਾ ਐਲਜੀ ਦੇ ਰੋਡ ਵਰਗਾ ਵੀ ਜਿੱਥੇ ਵੱਜਦੇ ਕਸਰ ਨਾ ਕੋਈ ਛੱਡਦਾ। ਸਾਧ ਮੇਰਾ, ਸਾਧ ਮੇਰਾ ਐਲਜੀ ਦੇ ਰੋਡ ਵਰਗਾ ਵੀ ਜਿੱਥੇ ਵੱਜਦੇ ਕਸਰ ਨਾ ਕੋਈ ਛੱਡਦਾ। ਬਾਬਾ ਸਾਡਾ ਯੂਪੀ ਦੇ ਫਿਆਰੇ ਵਰਗਾ, ਜਿੱਥੇ ਵੱਜਦੇ ਕਸਰ ਨਾ ਕੋਈ ਛੱਡਦਾ।
ਜਿਹਦੀ ਭੈਣੇ ਤੁਹਾਨੂੰ ਕਸਰ ਦੀ ਕਹਾਣੀ ਬਣਦੀ ਹੈ, ਇਹ ਅੱਜ ਵੀ ਬਣਦੀ ਹੈ, ਪਰ ਇਹ ਮੈਂ ਨਹੀਂ ਕਹਿੰਦਾ ਇਹ ਤੁਹਾਡੇ ਇੱਥੇ ਵਿਆਹ ਕੇ ਆਏ ਨੂੰ ਬਣਨ ਲੱਗੀ ਹੈ, ਪਰ ਇਹ ਗੱਲ ਮੇਰੀ ਪੱਕੀ ਹੈ, ਇਹ ਕਸਰ ਦੀ ਕਹਾਣੀ ਬਣਦੀ ਸੀ, ਤੁਹਾਨੂੰ ਕੁਮਾਰੇ ਹੁੰਦੇ ਵੀ ਬਣਦੀ ਰਹੀ ਹੈ। ਬੋਲੋ, ਸੱਚ ਹੈ? ਸੱਚ ਹੈ। ਉੱਥੇ ਵੀ ਖੇਡ ਲੱਗਦੀ ਸੀ, ਕਸਰ ਦੀ ਕਹਾਣੀ ਬਣਦੀ ਸੀ। ਪੂਜਾ ਨਾਂ ਕਿਹਦਾ ਹੈ? ਹਾਂਜੀ, ਚੱਲ।
ਪਾਉਂਦੇ ਪਾਉਂਦੇ ਨਸ਼ੇ ਚ ਗੱਲਾਂ ਕਰਦਾ ਕਰਾਰੀਆਂ, ਸੁਣ ਕੇ ਦਿਮਾਗ ਦੀਆਂ ਪਾੜ ਜਾਣ ਨਾੜੀਆਂ। ਪਾਉਂਦੇ ਨਸ਼ੇ ਚ ਗੱਲਾਂ ਕਰਦਾ ਕਰਾਰੀਆਂ, ਸੁਣ ਕੇ ਦਿਮਾਗ ਦੀਆਂ ਪਾੜ ਜਾਣ ਨਾੜੀਆਂ।
ਜਿਹੜਾ।